ਬਹੁਤ ਹੀ ਪਿਆਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਧਰਮ ਸਥਾਨਾਂ ਦੀਆਂ ਬਹੁਤ ਸਾਰੀਆਂ ਮਰਿਆਦਾਵਾਂ ਹੁੰਦੀਆਂ ਹਨ। ਸਮੇਂ ਦੇ ਅਨੁਸਾਰ ਉਹਨਾਂ ਮਰਿਆਦਾ ਨੂੰ ਨਿਭਾਇਆ ਜਾਂਦਾ ਹੈ, ਪਾਲਣ ਕੀਤਾ ਜਾਂਦਾ ਹੈ। ਨੌਜਵਾਨ ਵੀਰ ਬਹੁਤ ਹੀ ਗੰਭੀਰਤਾ ਦੇ ਨਾਲ ਉਹਨਾਂ ਮਰਿਆਦਾ ਨੂੰ ਦੇਖਣ ਔਰ ਸਿੱਖ ਲੈਣ। ਅਹੁਦੇਦਾਰਾਂ ਨੂੰ ਇਹਨਾਂ ਮਰਿਆਦਾਵਾਂ ਬਾਰੇ ਪਤਾ ਹੁੰਦਾ ਹੈ। ਇਸ ਤਰੀਕੇ ਨਾਲ ਪਿਆਰੇ ਨੌਜਵਾਨ ਵੀ ਸਿੱਖ ਲੈਣ। ਇਸ ਤੋਂ ਬਿਨਾਂ ਵਿਸ਼ੇਸ਼ ਸਮਾਗਮਾਂ ਦੇ ਉੱਪਰ ਜੋ ਵਿਸ਼ੇਸ਼ ਧਰਮ ਪ੍ਰਚਾਰਕ ਬੁਲਾਏ ਜਾਂਦੇ ਹਨ, ਉਹਨਾਂ ਦੇ ਵੱਖਰੇ ਖਰਚੇ ਹਨ, ਉਹਨਾਂ ਦਾ ਪ੍ਰਬੰਧ ਵੱਖਰਾ ਕੀਤਾ ਜਾਂਦਾ ਹੈ। ਸੰਗਤ ਬਹੁਤ ਵੱਧ ਜਾਂਦੀ ਹੈ ਤਾਂ ਪੰਡਾਲ ਦੇ ਵੱਖਰੇ ਪ੍ਰਬੰਧ ਕੀਤੇ ਜਾਂਦੇ ਹਨ। ਇਹ ਸਾਰੇ ਪ੍ਰਬੰਧ ਸਿੱਖਣੇ ਪੈਣਗੇ ਕਿ ਕਿਸ ਤਰ੍ਹਾਂ ਇਹ ਪ੍ਰਬੰਧ ਕੀਤੇ ਜਾਂਦੇ ਹਨ ਔਰ ਇਹਨਾਂ ਪ੍ਰਬੰਧਾਂ ਉੱਪਰ ਕੀ ਖਰਚ ਆਉਂਦਾ ਹੈ। ਇਹ ਸਭ ਨੌਜਵਾਨ ਵੀਰਾਂ ਨੂੰ ਦੇਖਣਾ ਪਵੇਗਾ। ਜਦੋਂ ਬਹੁਤ ਗੰਭੀਰਤਾ ਦੇ ਨਾਲ, ਰਿਸਪੋਂਸੀਬਿਲਟੀ ਦੇ ਨਾਲ ਨੌਜਵਾਨ ਵੀਰ ਇਹ ਸਾਰੇ ਕੰਮ ਸਿੱਖ ਲੈਣਗੇ ਤਾਂ ਅਹੁਦੇਦਾਰੀਆਂ ਉਹਨਾਂ ਨੂੰ ਆਪਣੇ ਆਪ ਮਿਲ ਜਾਣਗੀਆਂ। ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।